ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਟੋਟਲ ਸੱਤ ਨਗ ਦਿਖਾਵਾਂਗੇ ਬਾਈ ਕੋਲੇ। ਇੱਕ ਮੁਰਾ ਦੀ ਕੱਟੀ ਦਿਖਾਵਾਂਗੇ ਤੇ ਇੱਕ ਬੂਰਾ ਕੱਟਾ ਤੇ ਇੱਕ ਬੂਰੀ ਤੋਕੜ ਗੱਬਣ, ਨਾਲ ਬੱਚਾ ਵੀ ਆ ਗਿਆ ਬੂਰਾ ਕੱਟਾ, ਤੇ ਦੋ ਤਾਜ਼ੀਆਂ ਸੂਈਆਂ ਨੇ ਤੇ ਦੋ ਸੂਣ ਵਾਲੀਆਂ ਨੇ। ਇੱਕ ਮੀਣੀ ਦਿਖਾਵਾਂਗੇ ਤੁਹਾਨੂੰ, ਜਵਾਬ ਅੱਖਾਂ 'ਚ ਹੈਗੇ ਨੇ, ਗ੍ਰੇਡਡ ਮੰਨ ਲਿਓ, ਨੀਲੀ ਮੰਨ ਲਿਓ, ਤੇ ਇੱਕ ਪਿਓਰ ਨੀਲੀ ਦਿਖਾ ਦਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ। ਆ ਜਾਓ ਜੀ ਇੱਧਰਲੇ ਬੰਨੇ ਫਿਰ। ਹੋਰ ਕੀ ਹਾਲ ਆ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ?
ਹਾਂ ਜੀ, ਹਾਂ ਜੀ, ਚੜ੍ਹਦੀ ਕਲਾ ਜੀ।
ਚੱਲਦਾ ਕੰਮ ਮਾਰੋ ਮਾਰ।
ਹਾਂ ਜੀ ਹਾਂ, ਵਧੀਆ ਚੱਲੀ ਜਾਂਦੇ ਆ।
ਕਿਹੜੇ ਪਾਸੇ ਸ਼ੁਰੂ ਕਰੀਏ ਫਿਰ?
ਜਿੱਧਰੋਂ ਮਰਜ਼ੀ ਕਰ ਲਓ, ਇੱਧਰੋਂ ਮਾਰ ਕਰ ਲਓ, ਮੇਰੀ ਮੀਣੀ ਤੋਂ ਕਰ ਲਓ ਸ਼ੁਰੂ।
ਮੀਣੀ ਤੋਂ ਕਰ ਗਰੀ ਮਾਰ ਕੈਮਰਾ ਓਏ, ਬਾਹਲੀ ਸੈੱਟ ਜੇ ਖੜੀ ਆ।
ਹਾਂਜੀ
ਸਿੰਗ ਵੀ ਹਲਦੇ ਆ, ਤੋਰੋਂਗੇ ਖੋਲ ਕੇ?
ਹਾਂਜੀ, ਸਿੰਗਲ ਦੇ ਜੀ ਦੋਏ। ਹਾਂਜੀ, ਤੋਰ ਦਿੰਦੇ ਜੀ।
ਤੋਰੋ ਖੋਲ ਕੇ। ਸੂਆ ਕਿਹੜਾ ਸੂੰਦੀ ਆ ਇਹ?
ਇਹ ਤੀਸਰਾ ਸੂਆ ਸੂਗੀ ਜੀ ਗਾੜੀ ਹੁਣ।
ਤੀਜਾ ਸੂਆ।
ਹਾਂਜੀ।
ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹ ਅੱਠ ਮਹੀਨਿਆਂ ਦੀ ਗੱਭਣ ਹੋ ਗਈ, ਹੁਣ ਇਹ ਛੱਡੀ ਆ ਜੀ, ਜੇ ਪੰਜ ਦਿਨ ਹੋਏ ਛੱਡੀ ਨੂੰ ਦੁੱਧੋਂ, ਛੇ ਦਿਨ ਬਸ ਅਜੇ ਦੁੱਧ ਜਾਂ ਨਹੀਂ ਥਣਾਂ 'ਚ ਪਾਸ ਕਰ ਸਕਦਾ ਬੰਦਾ ਕੋਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ।
ਅਜੇ ਵੀ ਬਾਈ ਕਹਿੰਦਾ ਇਹ ਥਣ ਪਾਸ ਕਰਾ ਦੂਗੀ। ਢਾਂਚਾ ਆ ਗਿਆ ਸੱਜਣੋ ਪਿਓਰ ਨੀਲੀ ਰਾਵੀ ਵਾਲਾ ਹੁੰਦਾ ਜਿਹੜਾ, ਅੱਖਾਂ 'ਚ ਵੀ ਜਵਾਬ ਹੈਗੇ, ਪੂੰਛ ਬੱਲੀ ਆ ਗਈ ਤੇ ਉੱਨੀ ਇੱਕੀ ਕਿਸੇ ਪੈਰ ਤੇ ਵੀ ਨਿਸ਼ਾਨ ਇਹਦੇ ਹੈਗੇ ਨੇ, ਜਿਵੇਂ ਪਿਛਲੇ ਪੈਰ ਤੇ ਆ ਗਿਆ। ਤੇ ਬਾਕੀ ਢਾਂਚਾ ਜਿਵੇਂ ਤੁਹਾਨੂੰ ਦੱਸਿਆ ਨੀਲੀ ਰਾਵੀ ਵਾਲਾ, ਝੋਲ ਬਹੁਤ ਸੋਹਣੀ ਆ। ਤੇ ਦੁੱਧ ਦਾ ਬਾਈ ਰਿਕਾਰਡ ਕੀ ਦੱਸਿਆ ਤਾਜੀ ਦਾ?
ਚੌਦਾਂ ਲੀਟਰ ਹੀਗਾ ਜੀ ਦੂਸਰੇ ਸੂਏ ਦਾ।
ਦੂਜੇ ਸੂਏ ਚੌਦਾਂ ਕਿਲੋ ਦਾ ਰਿਕਾਰਡ ਆ।
ਹਾਂਜੀ।
ਆ ਤੇ ਲੰਬੀ ਲੰਬੀ ਫੁੱਲ ਆ ਤੇ ਆ ਜਾਨ ਵੀ ਫੁੱਲ ਆ, ਵਜਨ ਵਜੂਦ ਦੀ ਵੀ ਆ ਗਈ ਚੰਗੀ।
ਲੰਬੀ ਲੰਬੀ ਬਹੁਤ ਆ ਜੀ, ਵਜਨ ਬਹੁਤ ਆ ਝੋਟੀ 'ਚ, ਜਾਨ ਵੀ ਫੁੱਲ, ਸੀਲ ਬਹੁਤ ਆ ਜੀ ਝੋਟੀ 'ਚ। ਹੁਣ ਬਹਿ ਜਾਓ ਥੱਲੇ ਤੇ, ਹੁਣ ਛੱਡੀ ਆ ਜੀ ਆਪ ਸਗੋਂ।
ਤੇ ਬਾਕੀ ਜਿਵੇਂ ਬਾਈ ਸੁਭਾਅ ਦੀ ਕਹਿ ਰਿਹਾ, ਸੁਭਾਅ ਦੀ ਬਾਈ ਕਹਿੰਦਾ ਠੰਡੀ ਆ। ਅੱਠ ਮਹੀਨਿਆਂ ਦੀ ਗੱਭਣ ਹੋ ਗਈ, ਥਣ ਅਜੇ ਵੀ ਬਾਈ ਕਹਿੰਦਾ ਪਾਸ ਕਰਾ ਦੂ।
ਹਾਂਜੀ, ਨੌਵਾਂ ਮਹੀਨਾ ਚੜ ਗਿਆ ਜੀ ਇਹਨੂੰ।
ਆ ਨੌਵਾਂ ਮਹੀਨਾ ਇਹਨੂੰ ਲੱਗ ਗਿਆ। ਤੇ ਬਾਕੀ ਨਾ ਬਾਡੀ ਵਾਲੇ ਮਾਮਲੇ 'ਚ ਬਹੁਤ ਸ਼ਾਨਦਾਰ ਆ।
ਹਾਂਜੀ।
ਤੇ ਇੱਥੋਂ ਗਹਿਰੀ ਲੰਬੀ ਲੰਬੀ ਦਿਖਾ ਦੀ ਜਦੋਂ ਇੱਧਰਲੇ ਬੰਨੇ ਮੁੜੂਗੀ। ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਥਣਾਂ ਦੀ ਫੁੱਲ ਗਰੰਟੀ ਜੀ, ਚਾਹੇ ਹੁਣ ਵੀ ਕੋਈ ਆਣ ਕੇ ਚਿੱਪ ਮਾਰ ਲੇ, ਹੁਣ ਵੀ ਅਜੇ ਦੁੱਧ ਕੱਢਦੀ ਆ।
ਠੀਕ ਹੈ ਗੱਲ। ਹਾਂ, ਥਣ ਬਾਈ ਕਹਿੰਦਾ ਅਜੇ ਵੀ ਪਾਸ ਕਰਾ ਦੂ ਇਹ, ਪਰ ਚੜਾਈ ਬਹੁਤ ਸ਼ਾਨਦਾਰ ਆ ਬਾਡੀ ਦੀ।
ਹਾਂਜੀ।
ਮਗਰਲੇ ਪਾਸਿਓਂ ਜੇ ਗੱਲਬਾਤ ਕਰ ਲਈਏ, ਚੜਾਈ ਉੱਤੋਂ ਆ ਗਈ ਫੁੱਲ ਤੇ ਸਾਫ ਸੁਥਰੀ ਆ ਗਈ ਹਰੇਕ ਪੱਖ ਤੋਂ। ਤੇ ਰੇਟ ਇਹਨਾਂ ਦੇ ਬਾਈ ਫਿਰ
ਰੇਟ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਜਿਹਾ ਹੀ ਕਰ ਲਾਂਗੇ।
ਹਾਂ ਜੀ, ਜਾਇਜ਼ ਜਾਇਜ਼ ਜੀ, ਮੀਣੇ ਬਹੁਤ ਜਾਇਜ਼ ਰੇਟ 'ਚ ਮਿਲਣਗੇ ਜੀ ਪਸ਼ੂ।
ਠੀਕ ਹੈ ਗੱਲ। ਹਾਂ, ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ।
ਤੇ ਆ ਗਈ ਗਹਿਰੀ ਪਤਲੇ ਚਮੜੇ 'ਚ ਓਏ, ਜਮੀ ਬਰੀਕ ਚਮੜੇ ਚ ਆ ਗਈ।
ਬਹੁਤ ਪਤਲੇ ਚਮੜੇ ਚ ਆਈ ਗੱਡੀ।
ਤੇ ਚੌਦਾਂ ਕਿਲੋ ਦਾ ਰਿਕਾਰਡ ਹੈ ਇਹਦਾ ਬਾਈ ਕਹਿੰਦਾ। ਤੇ ਬਾਈ ਸੀਮਨ ਦੀ ਡਿਟੇਲ ਦੱਸ ਦਾਂਗੇ ਪੁੱਛ ਕੇ ਕਿਹੜਾ ਲੱਗਿਆ ਇਹਦੇ।
ਸੀਮਨ ਨਹੀਂ ਕੋਈ ਇਸ ਤਰ੍ਹਾਂ ਯਾਦ ਜੀ ਕਿਹੜਾ ਲੱਗਿਆ ਜੀ, ਹੁਣ ਡਾਕਟਰ ਨੂੰ ਪੁੱਛ ਕੇ ਤਾਂ ਦੱਸ ਦਾਂਗੇ।
ਹਾਂ ਠੀਕ ਹੈ ਗੱਲ। ਹਾਂ, ਬਾਈ ਕਹਿੰਦਾ ਪੁੱਛ ਕੇ ਦੱਸ ਦਾਂਗੇ ਜਿਹੜੇ ਸੱਜਣ ਨੇ ਲਾਇਆ।
ਹਾਂਜੀ।
ਤੇ ਬਾਕੀ ਝੋਟੀ ਚੰਗੀ ਆ ਸੱਜਣੋ, ਸੀਮਨ ਜਿਹੜੇ ਤੁਸੀਂ ਨੀਲੀ ਦਾ ਲਾ ਦੋਗੇ, ਨੀਲੀ ਦੇ ਬੱਚੇ ਚੰਗੇ ਪਾ ਦੂਗੀ ਅੱਗੇ, ਜਿਵੇਂ ਕਹਿ ਲਈਏ ਪਿਓਰ ਨੀਲੀ ਦੇ ਬੱਚੇ ਪਾ ਦੂ, ਜਿੱਦਾਂ ਦਾ ਢਾਂਚਾ ਇਹਨੂੰ ਲੱਗਿਆ। ਤੇ ਹੁਣ ਗਹਿਰੀ ਮਾਰਦੇ ਆ ਦੋ ਨੰਬਰ ਵਾਲੀ ਤੇ ਤੋਰ ਬਾਈ ਖੋਲ ਕੇ। ਇਹ ਸੂਈ ਆ ਕਿ ਗੱਭਣਾ?
ਹਾਂਜੀ, ਸੂਈ ਹੋਈ ਆ ਜੀ,
ਇਹਦਾ ਸੂਆ ਕਿਹੜਾ ਬਾਈ?
ਸੂਆ ਦੂਸਰਾ ਹੀ ਹੈ।
ਕਿੰਨੇ ਕੁ ਦਿਨ ਦੀ ਸੂਈ ਆ?
ਸੂਈ ਨੂੰ ਇਹਨੂੰ ਹੋ ਗਏ ਜੀ ਅੱਜ ਗਿਆਰਾਂ ਕੁ ਦਿਨ ਹੋ ਗਏ, ਬਾਰਾਂ। ਮੈਲਾ ਲੱਗੀ ਹੈ ਜੀ, ਆਹ ਦੇਖੋ ਪੈਲੇ ਪਿੱਛੇ ਮੈਲਾ ਵੀ ਲੱਗਾ ਹੋਇਆ ਇਹਦੇ।
ਬੱਚਾ ਕਿਹੜਾ ਬਾਈ ਇਹਦਾ?
ਆ ਕਾਲਾ ਬੱਚਾ ਜੀ ਇਹਦਾ।
ਆ ਬੈਠਾ ਜਿਹੜਾ ਇੱਧਰਲੇ ਬੰਨੇ, ਕੱਟਾ ਕਿ ਕੱਟੀ ਆ?
ਹਾਂਜੀ। ਕੱਟੇ ਆ ਜੀ ਦੋਏ,
ਆ ਨਾਲ ਆ ਗਿਆ ਕੱਟਾ ਇਹਦੇ। ਤੇ ਸੂਆ ਦੂਜਾ, ਤੇ ਸਿੰਗ ਇਹਦਾ ਬਾਹਲਾ ਹੀ ਨਿੱਕਾ ਜਿਹਾ ਕਹਿ ਸਕਦੇ ਆ, ਆ ਮੋਰਨੀ ਸਿੰਗ ਜਿਹਾ ਆ ਗਿਆ।
ਬਾਹਲਾ ਹੀ ਛੋਟਾ ਛੋਟਾ ਜੀ। ਹਾਂਜੀ।
ਤੇ ਦਸ ਗਿਆਰਾਂ ਦਿਨ ਦੀ ਸੂਈ ਆ। ਤੇ ਬਾਈ ਦੁੱਧ ਕਿੰਨਾ ਕੁ ਤਿਆਰ ਇਹਦੇ ਕੋਲ?
ਦੁੱਧ ਇਸ ਟਾਈਮ ਗਿਆਰਾਂ ਕਿਲੋ ਹਾਜ਼ਰ ਆ ਜੀ।
ਡੰਗ ਦੋ ਡੰਗ ਚਵਾ ਦਾਂਗੇ।
ਹਾਂ ਜੀ ਹਾਂ, ਆਰਾਮ ਨਾਲ ਜੀ, ਜਿੱਦਾਂ ਤੇ ਦਿਖਣੇ ਢਾਈ ਲੇਵਾ ਦੇਖੋ ਕਿੱਡਾ ਖੁੱਲਾ, ਸਾਫ ਆ ਜੀ, ਬਿਲਕੁਲ ਸੁਥਰੀ ਆ।
ਚੋਣ ਚਵਾਉਣ ਦੀ ਕਿਵੇਂ ਆ? ਆ ਲੇਵੇ ਦੀ ਧੱਕ ਜ਼ਰੂਰ ਅੰਦਰ ਨੂੰ ਰੱਖਦੀ ਆ ਥੋੜੀ ਜਿਹੀ।
ਹਾਂ ਜੀ, ਧੱਕ ਜ਼ਰੂਰ ਅੰਦਰ ਨੂੰ ਹੈ ਜੀ।
ਆ ਹਾਈਟ ਆ ਗਈ ਸੱਜਣੋਂ, ਜਿੱਦਾਂ ਆਮ ਦਰਮਿਆਨੀਆਂ ਮਈਆਂ ਦੀ ਹੁੰਦੀ ਆ, ਤੇ ਲੰਬੀ ਲੰਬੀ ਚੰਗੀ ਆ।
ਹਾਂ ਜੀ,
ਤੇ ਚੋਣ ਚਵਾਉਣ ਦੀ ਕਿਵੇਂ ਆ?
ਪੋਲੀ ਆ ਜੀ ਚੋਣ ਦੀ, ਫੋਕੀ ਧਾਰ ਆ ਜੀ।
ਫੋਕੀ ਜਮਾ, ਅਰਲਾ ਛਿੱਟਾ ਤਾਂ ਨਹੀਂ ਕੋਈ।
ਨਾ ਨਾ, ਕੁਛ ਨਹੀਂ ਹੈ ਜੀ, ਸਾਫ ਆ ਜੀ।
ਆ ਨਾਲ ਆ ਗਿਆ ਮੇਲ ਕਾਫ ਮੈਲਾ। ਬਾਈ ਕਹਿੰਦਾ ਚੱਲ ਪਈ, ਤਕਰੀਬਨ ਕਿਲੋ ਖੰਡ ਦੁੱਧ ਵੱਧ ਸਕਦੀ ਆ ਹੋਰ।
ਹਾਂ ਜੀ, ਕਿਲੋ ਦੋ ਕਿਲੋ ਆਪਾਂ ਜ਼ਿਆਦਾ ਨਹੀਂ, ਐਵੇਂ ਪੰਦਰਾਂ ਸੋਲਾਂ ਕਹੀ ਜਾਈਏ, ਬਾਰਾਂ ਤੇਰਾਂ ਕਿਲੋ ਦੁੱਧ ਕੱਢ ਦੂ ਝੋਟੀ ਆਰਾਮ ਨਾਲ ਜੀ।
ਗਿਆਰਾਂ ਹਾਜ਼ਰ ਹੈ।
ਹਾਂ ਜੀ,
ਆ ਗਿਆਰਾਂ ਬਾਈ ਕਹਿੰਦਾ ਹਾਲ ਫਿਲਹਾਲ ਇਹਦੇ ਕੋਲ ਹਾਜ਼ਰ ਆ। ਬਾਰਾਂ ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਪਾ ਦੂ, ਕੋਈ ਚੌਦਾਂ ਪੰਦਰਾਂ ਵਾਲਾ ਸੀਨ ਨਹੀਂ ਕਹਿੰਦੇ। ਤੇ ਹੁਣ ਨਾ ਗੈਰੀ ਆ ਮੱਝ ਤੇ ਮਾਰਦੀ ਕੈਮਰਾ ਯਾਰ, ਆ ਮੱਝ ਦੀ ਦਿਖਾ ਦੀ ਬਾਡੀ ਬੂਡੀ ਬਾਹਲੀ ਸ਼ਾਨਦਾਰ ਆ। ਇਹ ਆ ਗਈ ਨੀਲੀ ਰਾਵੀ ਚ, ਟੇਢੇ ਕੱਟ ਚ ਕਹਿ ਲਈਏ, ਆ ਪਿਓਰ ਨੀਲੀ ਚ ਆ ਗਈ।
ਹਾਂ ਜੀ, ਪਿਓਰ ਨੀਲੀ ਰਾਵੀ ਚ ਹੈ ਜੀ, ਟੇਢੇ ਕੱਟ ਵਾਲੀ।
ਗੱਭਣਾ ਬਾਈ?
ਨਹੀਂ ਜੀ, ਸੂਈ ਹੋਈ ਹੈ ਜੀ।
ਇੱਥੋਂ ਮਾਰ ਗੈਰੀ ਫੇਸ ਤੇ ਕੈਮਰਾ, ਓਏ ਅੱਖਾਂ ਉੱਖਾਂ ਕਰਾ ਦੇ ਚੈੱਕ ਹਰੇਕ ਪੱਖ ਤੋਂ।
ਹਾਂ ਜੀ,
ਵੱਡੀ ਵੀ ਫੁੱਲ ਆ ਗਈ।
ਹਾਂ ਜੀ, ਕੱਦ ਬਹੁਤ ਵੱਡਾ ਜੀ।
ਇਹਦੇ ਨਾਲ ਆ ਬੱਚਾ ਆ ਗਿਆ, ਆ ਆ ਗਿਆ ਗੈਰੀ ਕੱਟਾ ਇਹਦੇ ਨਾਲ ਕੋਈ ਪਿਓਰ ਨੀਲੀ ਰਾਵੀ ਦਾ।
ਹਾਂ ਜੀ, ਆਹ ਬੱਚਾ ਜੀ ਇਹਦਾ। ਹਾਂ ਜੀ,
ਇੱਥੋਂ ਕਰਾ ਦੇ ਚੈੱਕ। ਤੇ ਧੋਰ ਬਾਈ ਖੋਲ ਕੇ, ਬਾਡੀ ਬੂਡੀ ਵਾਲਾ ਕੋਈ ਲੇਖਾ ਨਹੀਂ ਝੋਟੀ ਦਾ, ਫੁੱਲ ਵੱਡੀਆਂ ਚ ਆ ਗਈ, ਛੋਟੀਆਂ ਚ ਨਹੀਂ ਕਹਿ ਸਕਦੇ।
ਹਾਂ ਜੀ, ਬਹੁਤ ਵੱਡੀ ਹੈ।
ਇੱਧਰਲੇ ਬੰਨੇ ਹੋ ਕੇ ਦਿਖਾ ਦੇ ਇੱਥੋਂ। ਕਿੰਨੇ ਦਿਨ ਦਾ ਸੂਆ ਬਾਈ ਦਾ?
ਇਹਨੂੰ ਸੂਈ ਨੂੰ ਹੋ ਗਏ ਸੱਤ ਦਿਨ ਹੀ ਹੈ ਜੀ।
ਸੱਤ ਦਿਨ।
ਹਾਂ ਜੀ,
ਦੁੱਧ ਬਾਈ ਕਿੰਨਾ ਹਾਜ਼ਰ ਹੈ ਇਹਦੇ ਕੋਲ ਹਫਤੇ ਦੀ ਸੂਈ ਕੋਲੇ?
ਬਾਰਾਂ ਕਿਲੋ ਹੈ ਹੁਣ ਇਸ ਟਾਈਮ। ਹਾਂ ਜੀ,
ਕਿੰਨਾ ਕੁ ਪਾ ਸਕਦੀ ਆਈਡੀਆ ਜਾਂ?
ਇਹ ਪੰਦਰਾਂ ਲੀਟਰ ਦੁੱਧ ਸੋਲਾਂ ਪਾ ਦੂਗੀ ਆਰਾਮ ਨਾਲ ਜੀ।
ਪੰਦਰਾਂ ਸੋਲਾਂ ਕਿਲੋ।
ਹਾਂ ਜੀ,
ਤੇ ਬਾਕੀ ਬਾਡੀ ਬੂਡੀ ਦੀ ਬਾਹਲੀ ਸ਼ਾਨਦਾਰ ਆ। ਇੱਧਰਲੇ ਪਾਸੋਂ ਇੱਥੋਂ ਦਿਖਾ ਦੀ ਮੇਰੀ, ਟੇਢੇ ਕੱਟ ਚ ਆ ਗਈ, ਪਿਓਰ ਨੀਲੀ ਜੀ ਕਹਿ ਸਕਦੇ ਆ ਆਪਾਂ। ਲੈ ਚੱਲ ਬਈ ਇਹਨੂੰ, ਆ ਲੈ ਚੱਲ ਲੈ ਚੱਲ, ਇਹਨੂੰ ਮਾੜੀ ਹੱਕ ਦਿੰਦੇ ਆ, ਕੋਈ ਨਹੀਂ।
ਇਹਦੇ ਬੱਚੇ ਤੋਂ ਥੋੜਾ ਜਾਂਦੀ ਨਹੀਂ ਜੀ, ਬੱਚਾ ਤਾਜੀ ਸੂਈ ਹੈ ਨਾ। ਆਏ ਮਾੜਾ ਆ
ਆ ਵੱਡੀ ਆ ਗਈ ਸੱਜਣੋ ਫੁੱਲ, ਤੇ ਉੱਤੋਂ ਬਾਡੀ ਦੀ ਚੜਾਈ ਚੜੂਈ ਬਾਹਲੀ ਆ, ਵੱਡੀਆਂ ਮੱਝਾਂ 'ਚ ਹੀ ਪੈਂਦੀ ਆ ਜੇ ਗੱਲ ਕਰ ਲਈਏ। ਥੋੜਾ ਬੱਚੇ ਕਰਕੇ ਕਰਦੀ ਆ।
ਬੱਚਾ ਨਹੀਂ, ਤਾਜੀ ਸੂਈ ਹੈ ਨਾ ਫਿਰ।
ਬਾਰਾਂ ਕਿਲੋ ਬਾਈ ਅੱਜ ਤਿਆਰੀ ਦਾ।
ਹਾਂ ਜੀ,
ਬਸ ਕਮਾਲਾ ਕਮਾਲਾ, ਕੋਈ ਨਹੀਂ, ਪਰੇਸ਼ਾਨ ਨਾ ਕਰ, ਹੋ ਜਾ ਹੋ ਜਾ ਬੰਨੇ ਹੋ ਜਾ।
ਬੱਚੇ ਨੂੰ ਬਾਹਲਾ ਜ਼ਿਆਦਾ ਕਰਦੀ ਹੈ ਜੀ।
ਆ ਬਾਰਾਂ ਕੁ ਕਿਲੋ ਬਾਈ ਕਹਿੰਦਾ ਹਾਜ਼ਰ ਆ ਦੁੱਧ, ਚੌਦਾਂ ਤੋਂ ਪੰਦਰਾਂ ਕਿਲੋ ਪਾ ਦੂ, ਕਿਉਂਕਿ ਮੈਲੇ ਮੂਲੇ ਵੀ ਲੱਗੂਗੀ। ਤੇ ਕੱਦ ਕਾਠ ਚ ਸ਼ਾਨਦਾਰ ਆ ਗਈ, ਤੇ ਆ ਗਈ ਪਿਓਰ ਨੀਲੀ ਚ। ਤੇ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ, ਉਹ ਵੀ ਆਪਾਂ ਕਹਿ ਸਕਦੇ ਹਾਂ ਵੀ ਪਿਓਰ ਨੀਲੀ ਰਾਵੀ ਦਾ ਹੀ ਆ ਗਿਆ ਨਾਲ, ਪਿਓਰ ਨੀਲੀ ਦੀ ਕੱਟਾ ਆ ਗਿਆ ਨਾਲ ਇਹਦੇ। ਇੱਥੇ ਮਾਰਦੇ ਗੈਰੀ ਕੈਮਰਾ। ਤੇ ਇੱਥੋਂ ਹੁਣ ਝੋਟੀ ਦੀ ਬਾਡੀ ਬੂਡੀ ਦਿਖਾ ਦੀ। ਚੋਣ ਚਵਾਉਣ ਦੀ ਕਿਵੇਂ ਬਾਈ?
ਚੋਣ ਦੀ ਪੋਲੀ ਆ ਜੀ ਜਮਾ ਬਿਲਕੁਲ, ਕੋਈ ਛੱਟਾ ਨਹੀਂ, ਕੋਈ ਕੁਝ ਨਹੀਂ, ਸਾਫ ਆ ਜੀ ਚਵਾਈ ਦੀ।
ਫੋਕੀ ਬਿਲਕੁਲ। ਉੱਤੋਂ ਬਾਡੀ ਦਿਖਾ ਦੀ ਗੈਰੀ ਕੇਰਾਂ ਹੋਰ, ਕਿਉਂਕਿ ਡਬਲ ਜ਼ਿਆਦੇ ਆ ਇਹ, ਤਾਂ ਕਰਕੇ ਤੁਹਾਨੂੰ ਮੈਂ ਦਿਖਾਉਣਾ ਵੀ ਇੰਨੀ ਕੁ ਚੜਾਈ ਆ ਗਈ ਉੱਤੋਂ।
ਹਾਂ ਜੀ,
ਇਹ ਆ ਗਈ ਪਿਓਰ ਨੀਲੀ ਰਾਵੀ ਚ, ਇਹ ਆ ਗਈ ਤਿੰਨ ਨੰਬਰ ਤੇ। ਤੇ ਹੁਣ ਗੈਰੀ ਇਹ ਤੇ ਮਾਰਦੇ ਚਾਰ ਨੰਬਰ ਵਾਲੀ ਤੇ। ਆ ਤਾਂ ਮੈਂ ਮੇਰੇ ਖਿਆਲ ਆਪਣੇ ਘਰ ਦੀ ਆ ਬਈ, ਹਨਾ?
ਹਾਂ ਜੀ, ਘਰ ਦੀ ਹੈ ਜੀ, ਪਿਓਰ ਘਰ ਦੀ ਜੀ, ਬਿਲਕੁਲ ਆਪਣੇ ਘਰੇ ਜੰਪ ਵਾਲਾ। ਇਹਦੀ ਮਾਂ ਦਾ ਵੀ ਨਾਨੀ ਦਾ ਵੀ ਬਹੁਤ ਲੰਬਾ ਲਾਣਾ ਜੀ ਇਹਦਾ।
ਠੀਕ ਹੈ ਜੀ, ਠੀਕ ਹੈ ਗੱਲ,
ਹਾਂ, ਇਹ ਤਾਂ ਬਹੁਤ ਚਿਰ ਤੋਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਆਪਣੇ ਕੋਲੇ ਹੀ ਹੈ ਜੀ ਇਹਨਾਂ ਦੀ।
ਠੀਕ ਹੈ ਜੀ। ਆ ਗਈ ਜੈਡ ਬਲੈਕ। ਸੂਆ ਕਿਹੜਾ ਬਾਈ ਦਾ?
ਹਾਂਜੀ, ਇਹ ਹੁਣ ਗਾੜੀ ਚੌਥੇ ਸੂਏ ਸੂਊਗੀ ਜੀ, ਓਰੀਜਨਲ ਤਿੰਨ ਥਾਣਾ ਜੀ ਜਮਾਂਦਰ।
ਕਿਹੜਾ ਸੂਆ ਇਹਦਾ? ਥਣ ਤਿੰਨ ਥਾਨੇ ਦੇ ਜਮਾਂਦਰੂ ਤਿੰਨ।
ਹਾਂਜੀ, ਕੋਈ ਆਪਾਂ ਐਵੇਂ ਕਹਿ ਦਈਏ ਵੀ ਤੀਸਰਾ ਆਪਣੇ ਘਰ ਦੀ ਹੈ ਜੀ, ਚੌਥਾ ਸੂਆ ਸੂਊਗੀ ਜੀ ਹੁਣ ਇਹ।
ਠੀਕ ਹੈ ਜੀ, ਠੀਕ ਹੈ ਗੱਲ। ਤੋਰ ਬਾਈ ਖੋਲ ਕੇ ਇਹਨੂੰ।
ਅਰ ਚਵਾਈ ਇੰਨੀ ਵੀ ਜਿਹੜਾ ਚੋਲੂਗਾ ਮੁੜ ਕੇ ਉੱਠਦਾ ਨਹੀਂ ਇਹਦੇ ਥੱਲਿਓਂ।
ਇੱਕ ਗੱਲ ਤੁਹਾਨੂੰ ਸੱਜਣੋਂ ਦੱਸ ਦਿੰਦਾ, ਕਿਉਂਕਿ ਤਾਜੀ ਮੱਝ ਆਪਾਂ ਦੇਖੀ ਹੋਈ ਆ ਇਹ, ਇਹਦੀ ਚਬਾਈ ਬਾਹਲੀ ਜ਼ਿਆਦਾ ਫੋਕੀ ਕਹਿ ਸਕਦੇ ਆ, ਮੋਟੀ ਚਬਾਈ ਦੀ ਆ ਫੁੱਲ।
ਹਾਂਜੀ, ਦੁੱਧ ਵੀ ਇਹਦੇ ਪਿਛਲੇ ਸੂਏ ਹੈਗਾ ਸੀ ਇਹ ਪੰਦਰਾਂ ਕਿਲੋ।
ਕਿੰਨਾ ਕੁ ਦੁੱਧ ਪਾ ਦੀ ਤਾਜੀ ਬਈ ਇਹ? ਪੰਦਰਾਂ ਕਿਲੋ।
ਹਾਂਜੀ,
ਆ ਹਾਈਟ ਹਾਈਟ ਤੇ ਨਾ ਜਾਇਓ ਇਹਦੀ ਤੇ ਕੱਲੀ ਤੇ
ਹਾਈਟ ਤੇ ਨਾ ਦੇਖੋ ਇਹਨੂੰ, ਬਸ ਦੇਖੋ ਜਦੋਂ ਲੇਬਾ ਲੱਗਿਆ ਨਾ ਤੁਰਿਆ ਨਹੀਂ ਜਾਂਦਾ ਇਹਦੇ ਕੋਲ। ਅੱਜ ਬਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਕਰਦਾ ਦੀ ਗਾਂ ਵਾਲਾ ਕੰਮ ਹੀ ਕਰ ਦਿੰਦੇ ਬਾਈ, ਕਹਿੰਦਾ ਭੂੰਗ ਮਾਰਦਾ ਦੀ।
ਹਾਂਜੀ, ਦਸ ਮਹੀਨੇ ਬਾਰਾਂ ਤਰੀਕ ਨੂੰ ਪੂਰੇ ਹੋਣੇ ਜੀ ਇਹਦੇ।
ਐ ਮੰਨ ਲਓ ਵੀ ਦਸ ਦਿਨ ਇਹਦੇ ਪੈਂਡਿੰਗ ਨੇ, ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦੇ ਆ।
ਉੱਤੇ ਵੀ ਲੈ ਜਾਂਦੀ ਹੈ ਜੀ, ਕਈ ਵਾਰ ਤਾਂ ਪੰਜ ਸੱਤ ਦਿਨ ਉੱਤੇ ਲੈ ਜਾਂਦੀ ਹੈ।
ਆ ਗਈ ਜੈਡ ਬਲੈਕ ਤੇ ਬਾਕੀ ਚਬਾਈ ਵਾਲੇ ਮਾਮਲੇ 'ਚ ਚਬਾਈ ਵਾਲੇ ਮਾਮਲੇ 'ਚ ਇਹ ਮੱਝ ਹੈਗੀ ਆ ਬਾਹਲੀ ਸ਼ਾਨਦਾਰ, ਕਿਉਂਕਿ ਇਹਦੀ ਚਬਾਈ ਜਿੱਦਾਂ ਦੀ ਇਹਨੂੰ ਲੱਗੀ ਆ ਟਾਵੇਂ ਪਸ਼ੂ ਨੂੰ ਲੱਗਦੀ ਆ, ਬਾਹਲੀ ਮੋਟੀ ਚਬਾਈ ਦੀ ਆ।
ਦੇਖੋ ਐ ਜਗਾਲੀ ਕਰੀ ਜਾਂਦੀ ਹੈ ਜੀ। ਹਾਂ
ਉਹ ਜਦੋਂ ਤੁਸੀਂ ਚੇਪਾ ਲਾਉਂਗੇ ਤੁਹਾਨੂੰ ਚੇਪੇ ਤੋਂ ਵੀ ਇਹਦੀ ਜੱਜਮੈਂਟ ਹੋ ਜੂ। ਦਸ ਦਿਨ ਤਰੀਕ ਦੇ ਹਿਸਾਬ ਨਾਲ ਪੈਂਡਿੰਗ ਨੇ, ਹੋ ਸਕਦਾ ਦੋ ਚਾਰ ਦਿਨ ਉੱਤੇ ਲੈ ਜੇ।
ਹਾਂ, ਕੋਈ ਸੂਇਆਂ ਤੇ ਵੀ ਖੜਦਾ ਤਾਂ ਵੀ ਕੋਈ ਨਹੀਂ, ਸਾਈ ਕਰ ਲਏ ਆਪਾਂ, ਗਾਰੰਟੀ ਹੈ ਜੀ ਤਾਂ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਗਰੰਟੀਆਂ ਨੇ ਹਰੇਕ ਪੱਖ ਤੋਂ।
ਹਾਂ ਜੀ, ਇਸ ਚੀਜ਼ ਦੀ ਤਾਂ ਗਾਰੰਟੀ ਹੈ ਜੀ। ਹਾਂਜੀ
ਪੰਦਰਾਂ ਕਿੱਲੋ ਦੁੱਧ ਦਿੰਦੀ ਆ ਤੇ ਚਬਾਈ ਚਬੂਈ ਹੈਗੀ ਆ ਐਂਡ ਜਮਾ। ਤੇ ਬਾਕੀ ਜਿਹੜਾ ਰੇਟ ਆ, ਰੇਟ ਵੀ ਤੁਹਾਨੂੰ ਇਹਦਾ ਸਿਪਲਾ ਜੀ ਦਵਾ ਦਾਂਗੇ ਬਾਈ ਤੋਂ, ਇਹੋ ਜਿਹੀ ਗੱਲ ਆ ਜਾਇਜ਼ ਜੇ ਰੇਟ 'ਚ ਹੀ ਦੇ ਦਾਂਗੇ।
ਹਾਂਜੀ, ਡੇ ਜੇ ਜੇ ਰੇਟ ਦੀ ਹੈ ਜੀ, ਕੋਈ ਇਹ ਨਹੀਂ, ਇਹਦਾ ਆਪਣੇ ਘਰ ਦੇ ਪਸ਼ੂ ਹੈ ਜੀ।
ਬਾਈ ਕਹਿੰਦਾ ਇੱਥੋਂ ਦਿਖਾ ਦੇ ਕਰੀ ਭੂੰਗ ਲਾਉਂਦੀ ਆ ਪੂਰਾ। ਇਹਦੇ ਸੀਮਨ ਪਤਾ ਕਿਹੜਾ ਲੱਗਿਆ ਬਾਈ?
ਇਹਦੇ ਸੀਮਨ ਪਿਆ ਜੀ ਅੰਦਰ ਮੇਰੇ, ਇਸ ਤਰ੍ਹਾਂ ਨਹੀਂ ਯਾਦ, ਚੰਗਾ ਹੀ ਸੀਮਨ ਹੈ ਜੀ, ਜਾਂ ਉਂਗੜ ਦਾ ਹੋਊਗਾ ਜੀ ਜਾਂ ਐਚ ਐਲ ਡੀ ਵੀ ਸੀਮਨ ਚ ਹੋਊਗੀ ਕੋਈ ਨਾ ਕੋਈ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ,
ਆ ਇਹ ਆ ਗਈ ਚਾਰ ਨੰਬਰ ਤੇ, ਤੇ ਹੁਣ ਗਰੀ ਤੇ ਮਾਰਦੇ ਆ। ਆ ਗਈ ਪਿਓਰ ਬੂਰੀ ਤੋਕੜ ਗੱਬਣ। ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਤੋਕੜ ਗੱਬਣ ਝੋਟੀ ਚਾਹੀਦੀ ਆ, ਇਹ ਤੋਕੜ ਗੱਬਣ ਆ ਗਈ।
ਬਾਹਲੀ ਚਵਾਈ ਚੂਈ ਬਹੁਤ ਚੰਗੀ ਲੱਗੀ ਝੋਟੀ ਨੂੰ, ਸੀਲ ਸਾਊ ਬਹੁਤ।
ਨਾਲ ਬੱਚਾ ਵੀ ਆ ਗਿਆ ਇਹਦੇ ਬਾਈ, ਆ ਨਾਲ ਇਹਦੇ ਆ ਗਿਆ ਬੂਰਾ ਹੀ ਕੱਟਾ ਆ ਗਿਆ ਨਾਲ ਇਹਦੇ।
ਹਾਂਜੀ, ਬੱਚਾ ਵੀ ਹੈ ਜੀ। ਹਾਂਜੀ, ਬੂਰਾ ਕੱਟਾ ਜੀ।
ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ ਬਾਈ?
ਇਹ ਇਹ ਵੱਡਾ ਨਾ ਸਮਝ ਲੈ ਜੀ ਕੋਈ, ਇਹ ਛੋਟਾ ਬੱਚਾ ਇਹਦਾ ਕੱਟਾ।
ਠੀਕ ਆ ਗੱਲ, ਦਿਖਾ ਦੇ ਗੈਰੀ ਓਏ।
ਹਾਂ, ਕਿ ਬੂਰੇ ਦੋ ਆ ਨਾ।
ਆ ਦੋ ਬੂਰੇ ਖੜੇ ਨੇ, ਕਿਤੇ ਰੌਲੇ ਵਾਲਾ ਰੌਲੇ ਵਾਲਾ ਕੰਮ ਹੋ ਜਾ।
ਹਾਂਜੀ, ਬਾਕੀ ਕੱਟਾ ਇਹ ਵੀ।
ਆ ਬੂਰਾ ਨਾਲ ਇਹਦੇ।
ਹਾਂਜੀ, ਅਗਲਾ ਕਹੇ ਮੈਨੂੰ ਵੱਡਾ ਦਿਓ।
ਧੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਸੂਗੀ?
ਹਾਂਜੀ, ਇਹ ਦੂਸਰਾ ਸੂਆ ਸੂਈ ਹੋਈ ਹੈ ਜੀ, ਗਾੜੀ ਤੀਸਰਾ ਸੂਗੀ ਜੀ, ਹੁਣ ਦੂਸਰਾ ਸੂਆ ਸੂਈ ਹੋਈ ਆ।
ਤੀਜਾ ਸੂਗੀ ਅੱਗੇ। ਤਿੰਨ ਮਹੀਨਿਆਂ ਦੀ ਚੈੱਕ ਪਾਸ,
ਚਾ ਹਾਂ, ਤਿੰਨ ਪੂਰੇ ਹੋ ਗਏ ਜੀ, ਚੌਥਾ ਲੱਗ ਗਿਆ ਇਹਨੂੰ।
ਚੌਥਾ ਚੱਲ ਰਿਹਾ।
ਹਾਂ, ਚੌਥਾ ਚੜ ਗਿਆ ਜੀ।
ਚੋਣ ਚ ਪਾਉਣ ਦੀ ਕਿਵੇਂ ਆ?
ਬਿਲਕੁਲੋਂ ਫੋਕੀ ਹੈ ਜੀ ਚੋਣ ਦੀ।
ਛਰਲਾ ਛੱਟਾ ਤਾਂ ਨਹੀਂ ਕੋਈ
ਹਾਂਜੀ, ਨਾ ਜੀ ਨਾ, ਬਿਲਕੁਲੋਂ ਕਿਸੇ ਤਰ੍ਹਾਂ ਦੀ ਧਾਰ ਮਾਰ ਕੇ ਦੇ ਲਓ, ਕੋਈ ਨਹੀਂ ਨਾ ਜੀ, ਕੋਈ ਥਣ ਵੱਧ ਘੱਟ ਨਹੀਂ ਅਜੇ, ਪ੍ਰੋਪਰ ਬਿਲਕੁਲੋਂ ਸਾਰੇ ਪਾਸੇ ਸਹੀ ਹੈ ਜੀ।
ਵੱਧ ਘੱਟ ਕੋਈ? ਪ੍ਰੋਪਰ ਹਰੇਕ ਪਾਸੋਂ। ਕਿੰਨਾ ਦੁੱਧ ਦੇ ਰਹੀ ਆ ਹੁਣ?
ਹੁਣ ਇਸ ਟਾਈਮ ਪੰਜ ਕਿਲੋ ਮੰਨੋ ਜੀ ਪੱਕਾ,
ਦੋਨੇ ਡੰਗ ਮਿਲਦੀ ਆ ਕਿ ਇੱਕ ਡੰਗ?
ਦੋਵੇਂ ਡੰਗ ਹੀ ਮਿਲ ਜਾਂਦੀ ਹੈ, ਦੋਵੇਂ ਚੋਲੋ, ਇੱਕ ਡੰਗ ਚੋਲੋ, ਜਿਸ ਜਿਸ ਟਾਈਮ ਮਰਜ਼ੀ ਚੋਲੋ, ਇਹਦਾ ਤਿੰਨ ਟਾਈਮ ਵਿੱਚ ਚੋਲੋ ਚਾਹੇ ਜੀ, ਦੁੱਧ ਦੋਨਾਂ ਹੀ ਦਿੰਦੀ ਹੈ।
ਦੁੱਧ ਓਨਾ ਹੀ ਦਿੰਦੀ ਆ। ਆ ਦੁੱਧ ਸੱਜਣੋਂ ਬਾਈ ਕਹਿੰਦਾ
ਕਿਉਂ ਸੂਈ ਨੂੰ ਟਾਈਮ ਹੋ ਗਿਆ ਜੀ, ਬੱਚੇ ਤੋਂ ਪਤਾ ਲੱਗਦਾ ਨਾ,
ਪੰਜ ਕਿੱਲੋ ਦਿੰਦੀ ਆ, ਚਾਹੇ ਇੱਕ ਟਾਈਮ ਚੋਲਾ ਚਾਹੇ ਦੋ ਟਾਈਮ ਚੋਲਾ, ਚਾਹੇ ਬਾਈ ਕਹਿੰਦਾ ਬੱਕਰੀ ਵਾਲਾ ਕੰਮ ਆ, ਇਹਦੇ ਥੱਲੇ ਤਿੰਨ ਟਾਈਮ ਵੀ ਬਹਿ ਜਾ।
ਤਿੰਨ ਟਾਈਮ ਵੀ ਬਹਿ ਜਾਓ, ਕੋਈ ਚੱਕਰ ਨਹੀਂ ਜੀ।
ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਬਿਲਕੁਲ। ਤੇ ਤਾਜੀ ਨੇ ਕਿੰਨਾ ਕੁ ਪਾਇਆ ਜੀ ਇਹਨੇ?
ਇਹ ਥੱਲੇ ਹੈਗਾ ਸੀ ਚੌਦਾਂ ਕਿਲੋ ਦੁੱਧ ਦੀ ਤਾਜੀ ਥੱਲੇ।
ਤੇ ਹੁਣ ਬੇਨਤੀ ਭਰਾਵਾਂ ਨੂੰ ਇਹ ਕਰੂੰਗਾ ਵੀ ਜਿਹੜਾ ਸੱਜਣ ਇਹਨੂੰ ਖਰੀਦੂਗਾ ਉਹ ਇੱਥੇ ਹੀ ਲੈ ਜਾਓ ਚੈੱਕ ਪਾਸ ਕਰਾ ਕੇ।
ਹਾਂ ਜੀ, ਚੈੱਕ ਕਰਾ ਕੇ ਲੈ ਜਾਓ ਜੀ ਆਪਣੀ, ਨਾ ਕੱਲ ਨੂੰ ਤੁਹਾਨੂੰ ਕਵੇ ਨਾ ਮੈਨੂੰ ਕਵੇ ਕੋਈ।
ਆ ਨਾਲ ਇਹਦੇ ਆ ਗਿਆ ਆ ਛੋਟਾ ਬੂਰਾ ਆ ਗਿਆ ਨਾਲ, ਆਹ ਕੱਟਾ ਆ ਗਿਆ ਨਾਲ ਇਹਦੇ ਜਿਹੜਾ ਆਹ ਖੜਾ ਇੱਧਰਲੇ ਬੰਨੇ।
ਇਹ ਬਾਈ ਕੋਲੋਂ ਲੈ ਜਾਓ ਚੈੱਕ ਪਾਸ ਕਰਾ ਕੇ, ਪਿਓਰ ਬੂਰੀ ਆ, ਤੇਲੀਆ ਬੂਰੀ ਆ ਗਈ। ਤੇ ਹੁਣ ਆ ਜਾ ਗਿਆ ਆ ਬੂਰੇ ਕੱਟੇ ਤੇ ਆ।
ਹਾਂ, ਵੇਖ ਲਓ ਜੀ ਹਿਸਾਬ ਨਾਲ ਅੱਠ ਅੱਠ ਨੌਵਾਂ ਮਹੀਨਾ ਚੜ ਗਿਆ ਨੂੰ ਸੂਈ ਨੂੰ।
ਤੇ ਹੁਣ ਹੁਣ ਮਾਰਦੇ ਆ ਕੱਟੇ ਤੇ।
ਦੁੱਧ ਅਜੇ ਬਹੁਤ ਵਧੀਆ ਦੇਈ ਆ,
ਟੈਸਟੀਕਲਾਂ ਦਾ ਬੜਾ ਪੱਧਰਾ ਥੱਲਿਓਂ ਤੇ ਪਛਾਣ ਨੂੰ ਰੱਖਦਾ, ਜਿਵੇਂ ਮੇਲੇ 'ਚ ਨੰਬਰ ਲੱਗਦੇ ਹੁੰਦੇ ਨੇ, ਉਹ ਸਿਸਟਮ ਆ।
ਬਾਹਲਾ ਸਾਫ ਆ ਜੀ ਕੱਟਾ ਜੀ, ਦੇਖੋ ਜੀ। ਹਾਂ, ਮੇਲੇ 'ਚ ਨੰਬਰ ਲੱਗਣਗੇ ਜੀ ਪੂਰੇ ਕੱਟੇ ਦੇ।
ਧੋਰ ਬਾਈ ਖੋਲ ਕੇ ਗਾ।
ਔਰ ਵੇਖੋ ਜੀ, ਸਾਰਾ ਹੀ ਬੂਰਾ ਜੀ, ਇਹ ਕਿਤੇ ਵੀ ਚਟਾਕ ਨਹੀਂ ਹੈਗਾ ਚਿੱਟੇ ਦਾ ਜੀ ਇਹਦੇ।
ਠੀਕ ਹੈ ਗੱਲ ਆ।
ਸਾਰੇ ਮੱਝ ਵੀ ਸਾਰੀ ਬੂਰੀ ਆ ਤੇ ਇਹ ਵੀ ਬਿਲਕੁਲ ਪਿਓਰ ਬੂਰਾ ਜੀ।
ਆ ਪਿਓਰ ਬੂਰਿਆਂ 'ਚ ਹੀ ਆ ਗਏ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਹੈਗੀ ਇੱਕ ਸਾਲ ਦੋ ਮਹੀਨੇ ਜੀ।
ਇੱਕ ਸਾਲ ਦੋ ਮਹੀਨੇ।
ਹਾਂਜੀ, ਬਹੁਤ ਸਾਫ ਆ ਜੀ ਟੈਸਟੀਕਲ।
ਟੈਸਟੀਕਲਾਂ ਦਾ ਬੜਾ ਪੱਧਰਾ ਹਨਾ।
ਬੂਥੀ ਦੇਖੋ ਜੀ ਕੱਟੇ ਦੀ, ਬੂਥੀ ਦੇਖੋ ਕਿੱਡੀ ਪਿਆਰੀ ਹੈ।
ਇਹਦੀ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਬਾਈ? ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ?
ਇਹ ਸਤਾਰਾਂ ਕਿਲੋ ਦੁੱਧ ਹੀ ਹੈ ਇਹਦੀ ਮਾਂ ਦਾ।
ਬੂਰੀ ਮੱਝ ਦਾ ਹੀ ਆ, ਕਾਲੀ ਦਾ।
ਨਹੀਂ, ਇਹ ਕਾਲੀ ਮੱਝ ਦਾ ਜੀ। ਹਾਂ ਜੀ, ਐਵੇਂ ਇਹ ਟੀਕੇ ਦਾ ਜੀ, ਉਹਦਾ ਬੂਰੇ ਰਾਂਝੇ ਦਾ ਜੀ।
ਇਹਦੇ ਟੀਕੇ ਦਾ ਪਤਾ ਕੁਛ? ਠੀਕ ਹੈ ਗੱਲ। ਆ ਗਿਆ ਆ, ਆ ਗਿਆ ਬਲੈਕ ਮੱਝ ਚੋਂ।
ਹਾਂ, ਟੀਕਾ ਬੂ। ਹਾਂਜੀ,
ਬਾਕੀ ਸਾਫ਼ ਆ ਹਰੇਕ ਪੱਖ ਤੋਂ। ਉਮਰ ਕਿੰਨੀ ਦੱਸਿਆ ਬਾਈ?
ਇੱਕ ਸਾਲ ਦੋ ਮਹੀਨੇ ਜੀ।
ਇੱਕ ਸਾਲ ਤੇ ਦੋ ਮਹੀਨੇ।
ਹਾਂਜੀ ਹਾਂਜੀ, ਉਮਰ ਦੇ ਹਿਸਾਬ ਨਾਲ ਕੱਦ ਵੀ, ਪਿੱਠ ਪੂੜਾ ਬਹੁਤ ਚੰਗਾ ਕੱਟੇ ਦਾ ਜੀ।
ਕੱਦ ਸੋਹਣਾ ਉਮਰ ਦੇ ਹਿਸਾਬ ਨਾਲ ਇਹਦਾ, ਕੱਦ ਵੀ ਫੁੱਲ ਕਰੂ। ਤੇ ਬਾਕੀ ਮਾਂ ਦਾ ਰਿਕਾਰਡ ਵੀ ਬਾਈ ਨੇ ਦੱਸਤਾ, ਕਹਿੰਦਾ ਵੀ ਸਤਾਰਾਂ ਕਿਲੋ ਦਾ ਰਿਕਾਰਡ ਆ।
ਹਾਂਜੀ
ਤੇ ਮੇਨ ਗੱਲ ਹੁੰਦੀ ਆ ਸੱਜਣੋ ਇਹਦੇ ਟੈਸਟੀਕਲ, ਟੈਸਟੀਕਲਾਂ ਦਾ ਬਹੁਤ ਪੱਧਰਾ ਆ ਗਿਆ, ਸਾਫ਼ ਆ ਗਿਆ ਤੇ ਪਛਾਣ ਨੂੰ ਆ ਗਏ। ਜਿੱਦਾਂ ਮੇਲੇ ਦੀ ਰਿਕੁਆਇਰਮੈਂਟ ਹੁੰਦੀ ਆ ਨਾ, ਜਿੱਦਾਂ ਮੇਲੇ ਕੱਟੇ ਭਰਾ ਪਾਉਂਦੇ ਆ ਨਾ ਵੀ ਟੈਸਟੀਕਲ ਬੈਕ ਨੂੰ ਹੋਣੇ ਚਾਹੀਦੇ ਨੇ, ਕਿਉਂਕਿ ਇਹਦੇ ਹਿਸਾਬ ਨਾਲ ਹੀ ਅੱਗੇ ਦੇ ਜਿਹੜੇ ਬੱਚੇ ਆਉਣਗੇ ਉਹਨਾਂ ਦੇ ਮੰਨ ਲਓ ਸੱਜਣੋ ਲੇਵੇ ਤਿਆਰ ਹੁੰਦੇ ਆ ਜਾ ਕੇ। ਟੇਢੇ ਮੇਢੇ ਨਹੀਂ ਹੈਗੇ, ਸਾਫ਼ ਨੇ ਹਰੇਕ ਪੱਖ ਤੋਂ। ਇਹ ਵੀ ਦੇ ਦਾਂਗੇ ਬਾਈ ਜਾਇਜ਼ ਜੇ ਰੇਟ ਤੇ।
ਹਾਂਜੀ, ਜੇ ਇਹਦਾ ਰੇਟ ਕੋਈ ਆਪਣਾ ਨਹੀਂ ਵੀ ਵਧੀਆ ਟੀਕੇ ਦਾ ਜੀ, ਕੋਈ ਇਹ ਨਹੀਂਗਾ ਵੀ ਗਰਦਨ ਗੁਰਦਨ ਤੋਂ ਸਾਰੇ ਪਾਸੇ, ਬੂਥੀ ਤੋਂ ਕਿਸੇ ਪਾਸੇ ਨਾ ਜੀ, ਕਿਸੇ ਪਾਸੇ ਮਾਰ ਨਹੀਂ।
ਠੀਕ ਹੈ ਜੀ, ਮਾਰ ਨਹੀਂ ਖਾਂਦਾ ਕਿਤੋਂ, ਪਿਓਰ ਬੂਰਾ ਕਹਿ ਲਈਏ।
ਹਾਂ ਜੀ, ਪਿਓਰ ਬੂਰਾ ਜੀ।
ਤੇ ਹੁਣ ਮਾਰਦੇ ਘਰ ਆ ਕੱਟੀ ਦੇ ਕੈਮਰਾ, ਉਹ ਇਹਦਾ ਸਿੰਗ ਸੁੰਗ ਜਮਾਂ ਹੀ ਬੰਦ ਆ ਗਿਆ, ਜਿਵੇਂ ਕਹਿੰਦੇ ਢੇਲਾ ਨਹੀਂ ਟੱਪਦਾ, ਉਹ ਸਿਸਟਮ ਆ।
ਹਾਂ ਜੀ, ਬਹੁਤ ਛੋਟੇ।
ਥੱਲਿਓਂ ਸਿੰਗਲ ਚਾਰ ਨੇ ਥਣ, ਵੱਧ ਬੁੱਧ ਤਾਂ ਨਹੀਂ ਕੋਈ।
ਹਾਂ ਜੀ, ਬਿਲਕੁਲ ਚਾਰੇ ਨਾ ਜੀ ਨਾ, ਚਾਰੇ ਥਾਣੇ ਜੀ ਨੇ।
ਇਹ ਇੱਥੋਂ ਦਿਖਾ ਦੇ ਗਰੀ, ਚਾਰ ਹੀ ਨੇ।
ਦੇਖੋ ਇਹ ਥਾਣੇ ਝੋਲੀ ਦੇਖੋ।
ਕੱਤੀਆਂ 'ਚ ਇਹ ਸਮੱਸਿਆ ਆ ਜਾਂਦੀ ਆ ਕਦੇ ਕਦੇ ਵੱਧ ਘੱਟ ਵਾਲੀ।
ਹਾਂ ਜੀ, ਆ ਜਾਂਦੀ ਹੈ ਕਿ ਨਾ। ਹਾਂ ਜੀ,
ਇਹਦੀ ਉਮਰ ਕਿੰਨੀ ਕੁ ਬਾਈ?
ਇਹ ਸਾਲ ਦੀ ਹੈ ਜੀ, ਇਹਦੇ ਇੱਕ ਸਾਲ ਦੀ ਹੈ ਜੀ ਪੂਰੇ।
ਇੱਕ ਸਾਲ ਦੀ। ਉਹਨੂੰ ਟੱਕਰ ਦਿੰਦੀ ਆ ਪੂਰੇ ਨੂੰ ਹਨਾ, ਬਰਾਬਰ ਬਰਾਬਰ ਹੀ ਆ।
ਹਾਂ, ਬੂਰੇ ਨੂੰ ਟੱਕਰ ਦਿੰਦੀ ਪੂਰੀ, ਪਰ ਇਹ ਦੁੱਧ ਦਾ ਤੇ ਥੋੜਾ ਵੱਧ ਛੱਡਦੇ ਨੇ ਕੱਟੀ ਨੂੰ।
ਠੀਕ ਆ ਗੱਲ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦਾ ਦੁੱਧ ਹੈਗਾ ਪੰਦਰਾਂ ਕਿਲੋ ਜੀ।
ਇਹ ਹਾਲੇ ਮੇਰਾ ਖਿਆਲ ਆ ਬੋਲੂ ਪੰਜ ਚਾਰ ਮਹੀਨੇ ਕੱਢੂ ਹਨਾ,
ਹਾਂਜੀ, ਪੰਜ ਸੱਤ ਮਹੀਨੇ ਸਿਆਲ ਸਿਆਲ ਮੰਨ ਕੇ ਚੱਲੋ ਵੀ ਬਸ ਜਾਂਦੇ ਸਿਆਲ ਚ ਆਸ ਲੱਗ ਜੂਗੀ ਜੀ ਕੱਟੀ।
ਜਾਂਦੇ ਜਾਂਦੇ ਸਿਆਲ ਚ ਹੋ ਜੂ। ਆਪ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਆ।
ਹਾਂਜੀ, ਐਚ ਐਲ ਡੀ ਵੀ ਸੀਮਨ ਦੀ ਹੈ ਜੀ, ਆਪ ਹਰਿਆਣੇ ਦੀ।
ਤੋਰੀ ਖੋਲ ਕਰੀ। ਇਹ ਬਾਈ ਕਹਿੰਦਾ ਆ ਗਈ ਐਚ ਐਲ ਡੀ ਬੀ ਦੀ, ਕਿਉਂਕਿ ਜਿਹੜੇ ਦਾ ਜਿਹੜੇ ਸੀਮਨ ਦਾ ਬਾਈ ਨੂੰ ਪਤਾ ਉਹਦੇ ਉਹਦੇ ਬਾਰੇ ਬਾਈ ਕਹਿੰਦਾ ਆਪਾਂ ਦੱਸ ਦਾਂਗੇ ਹਨਾ।
ਉਹ ਹੀ ਦੱਸਾਂਗੇ ਜੀ ਆਪਾਂ ਆਪਣਾ। ਹਾਂਜੀ,
ਇਹ ਆ ਗਈ ਸਰਕਾਰੀ ਦੀ, ਪਰ ਇਹਦਾ ਬਾਈ ਕਹਿੰਦਾ ਨੰਬਰ ਨਹੀਂ ਪਤਾ, ਪਰ ਸ਼ੌਕੀਨ ਬਹੁਤ ਆ,
ਕੱਟੀ ਦਾ ਕੀ ਅੰਤ ਹੈ ਜੀ, ਕਿਸੇ ਪਾਸੇ ਕੋਈ ਕਮੀ ਨਹੀਂ ਕੱਟੀ ਜੀ।
ਸ਼ੌਕੀਨ ਵੀ ਫੁੱਲ ਆ। ਤੇ ਉਮਰ ਇਹਦੀ ਬਾਈ ਕਹਿੰਦਾ ਸਿਰਫ ਤੇ ਸਿਰਫ ਹੈਗੀ ਆ ਬਾਰਾਂ ਕੁ ਮਹੀਨਿਆਂ ਦੀ। ਕੱਦ ਫੁੱਲ ਵੱਡਾ ਹੀ ਕਰੂਗੀ, ਜਿੱਦਾਂ ਜਿੱਦਾਂ ਇਹਨੇ ਉਮਰ ਵਧਾਉਂਦੀ ਜਾਣਾ ਕੱਦ ਬਹੁਤ ਸੋਹਣਾ ਕਰੂ। ਤੇ ਸਿੰਗ ਇਹਦਾ ਆ ਗਿਆ ਬਿਲਕੁਲ ਬੰਦ ਕਹਿ ਸਕਦੇ ਆਪਾਂ। ਤੇ ਮਾਂ ਦਾ ਜਿਹੜਾ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਹੈਗਾ ਪੰਦਰਾਂ ਕਿੱਲੋ ਦਾ। ਇੱਥੇ ਜੇ ਰੋਕ ਲਾ ਮਾੜੀ ਜੀ, ਇਹ ਇੱਥੋਂ ਮਾਰਦੀ ਗਰੀ ਕੈਮਰਾ, ਸ਼ਕੀਨ ਫੁੱਲ ਬਣੂਗੀ ਜਮਾ। ਤੇ ਆ ਗਈ ਬਿਲਕੁਲ ਪਤਲੇ ਚਮੜੇ 'ਚ। ਲੈ ਚੱਲ ਬਾਈ, ਇੱਥੋਂ ਚੈੱਕ ਕਰ ਸਕਦਾ, ਬਿਲਕੁਲ ਬਰੀਕ ਚਮੜੇ 'ਚ ਆ। ਤੇ ਆ ਗਈ ਸਰਕਾਰੀ ਸੀਮਨ ਦੀ, ਤੇ ਉਸ ਤੋਂ ਵੀ ਸਟੇਟ ਬਿਲਕੁਲ, ਤੇ ਕੱਦ ਵੀ ਸੋਹਣਾ ਕਰੂ ਤੇ ਲੰਬੀ ਵੀ ਫੁੱਲ ਆ ਕੱਟੀ। ਥੋੜਾ ਜਿਹਾ ਮੰਨ ਲਓ ਵੀ ਘੱਟ ਹੀ ਖੁੱਲਦੇ ਨੇ ਜਾਨਵਰ ਉਹਦੇ, ਜਿੱਥੇ ਬੰਨਤਾ ਬੰਨਤਾ ਬਾਈ ਕਹਿੰਦਾ।
ਉਹ ਆਪ ਦੇ ਜਾਨਵਰ ਜਿਹੜੇ ਘਰ ਦੇ ਜਾਨਵਰ ਹੀ ਖੋਲਦੇ ਨਹੀਂ ਨਾ।
ਇਹ ਇਹ ਆਪਣੀ ਹੈ ਕੱਟੀ ਬਾਈ?
ਹਾਂਜੀ, ਆਪਣੀ ਹੈ ਜੀ ਇਹ ਤਾਂ।
ਇਹ ਬਾਈ ਕਹਿੰਦਾ ਘਰ ਦੇ ਜਾਨਵਰਾਂ ਚੋਂ ਆ ਗਈ। ਹਾਂਜੀ, ਨੰਬਰ ਬੋਲ ਦਿਓ ਆਪਣਾ ਬਾਈ।
ਹਾਂਜੀ, ਨੰਬਰ ਹੈਗਾ ਜੀ ਤਿਰਾਸੀ ਛੇ ਸੌ ਜ਼ੀਰੋ ਪਚਾਸੀ ਪੈਂਹਠ।
ਹਾਂਜੀ, ਤਿਰਾਸੀ ਪੂਰਾ ਛੇ ਸੌ ਜ਼ੀਰੋ ਪਚਾਸੀ ਪੈਂਹਠ, ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ।
ਹਾਂਜੀ, ਪੈਂਹਠ ਜੀ। ਹਾਂਜੀ
ਪਸ਼ੂ ਤੁਹਾਨੂੰ ਸਾਰੀਆਂ ਕੰਪਨੀਆਂ ਦੀ ਦਿਖਾਤੇ, ਬੂਰੇ ਵੀ ਦਿਖਾਤੇ, ਕਾਲੇ ਵੀ ਦਿਖਾਤੇ, ਨੀਲੀ ਰਾਵੀ ਵੀ ਦਿਖਾਤੀ, ਮੀਣੀ ਵੀ ਦਿਖਾਤੀ, ਹਰੇਕ ਕੁਆਲਿਟੀ ਦਾ ਪਸ਼ੂ ਬਾਈ ਕੋਲ ਦਿਖਾਤਾ।
ਹਾਂਜੀ, ਕਾਲੇ ਵੀ ਜੀ, ਸਾਰੀ ਤਰ੍ਹਾਂ ਦੇ। ਦੇਖੋ ਜੀ, ਜਿਹੜਾ ਤੇ ਆ ਮੱਝਾਂ 'ਚ ਪਸ਼ੂ ਆਉਂਦਾ ਕੋਈ ਵੀ, ਉਹ 'ਚ ਤੇ ਕਿਸੇ 'ਚ ਕੋਈ ਕੁਆਲਿਟੀ 'ਚ ਕੋਈ ਹੈਗਾ ਵੀ ਪਸ਼ੂ ਨਹੀਂ ਹੈਗਾ, ਉਹ ਦੇਖੋ ਸਿਰਫ ਇੱਕ ਜਾਫਰਾਬਾਦੀ ਨੂੰ ਛੱਡ ਕੇ
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ। ਬਾਈ ਕਹਿੰਦਾ ਸਾਰੀ ਕੁਆਲਿਟੀਆਂ ਨੇ ਤੇ ਬਾਕੀ ਰੂਟੀਨ 'ਚ ਇਸ ਘਰ 'ਚ ਤੁਹਾਨੂੰ ਪਸ਼ੂ ਮਿਲਣਗੇ।
ਸਾਰੀਆਂ ਕੁਆਲਿਟੀ ਹੈਗੀਆਂ, ਕਿ ਜਾਫਰਾਬਾਦੀ ਨਹੀਂ ਹੈਗੀ।
ਕੱਟੀਆਂ, ਕੱਟਾ ਵੀ ਚੰਗੀ ਕੁਆਲਿਟੀ ਦਾ ਹੁੰਦਾ ਬਾਈ ਕੋਲੇ, ਤੇ ਮੱਝਾਂ ਤੋਕੜਾਂ ਗੱਭਣਾਂ ਤਾਜ਼ੀਆਂ, ਹਰੇਕ ਕਿਸਮ ਦਾ ਪਸ਼ੂ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ। ਚੈੱਕ ਪਾਸ ਗੱਭਣ ਬੱਛੀਆਂ ਵੀ ਨੇ ਬਾਈ ਕੋਲੇ ਤਿੰਨ ਚਾਰ, ਉਹਨਾਂ ਵਾਸਤੇ ਵੀ ਸੰਪਰਕ ਕਰ ਲਿਓ। ਇੱਧਰਲੇ ਬੰਨੇ ਘੁਮਾ ਦੇ ਗਰੀ, ਇੱਕ ਦੋ ਚੈੱਕ ਪਾਸ ਕੱਟੀਆਂ ਵੀ ਨੇ ਤੇ ਖਾਲੀ ਵੀ ਨੇ, ਤੇ ਇੱਕ ਆ ਕੱਟਾ ਵੀ ਆ ਬਾਈ ਕੋਲੇ, ਜਿਹੜੇ ਤੋਂ ਬਾਈ ਕਹਿੰਦਾ ਆਪਾਂ ਕ੍ਰਾਸਿੰਗ ਵਾਸਤੇ ਛੱਡਦੇ।
ਹਾਂ, ਝੋਟਾ ਵੀ ਹੈਗਾ ਜੀ ਆਪਣੇ ਕੋਲ, ਮੱਝਾਂ ਵੀ ਕ੍ਰਾਸ ਕਰਦਾ ਜੇ ਕੋਈ ਆਪਣੇ ਏਰੀਏ ਦਾ ਬੰਦਾ ਹੋਵੇ। ਹਾਂਜੀ, ਕ੍ਰਾਸਿੰਗ ਵਾਸਤੇ ਸਪੈਸ਼ਲ ਰੱਖਿਆ ਜੀ।
ਕਿੰਨੀ ਕੁ ਫੀਸ ਆ ਇਹਦੀ?
ਪੰਜ ਸੌ ਰੁਪਈਆ ਫੀਸ ਹੈ ਜੀ, ਕੋਈ ਜ਼ਿਆਦਾ।
ਸਿਰਫ ਆ ਇਹਦੀ ਪੰਜ ਸੌ ਫੀਸ ਆ।
ਹਾਂਜੀ, ਇਹ ਮੱਝ ਵੀ ਗੱਬਣਾ, ਕੱਟੀਆਂ ਵੀ ਗੱਬਣਾ ਜੀ, ਵਿੱਚੋਂ ਬੱਛੀਆਂ ਗੱਬਣਾ ਜੀ ਸਾਰੀਆਂ।
ਠੀਕ ਹੈ ਗੱਲ, ਇੱਧਰਲੇ ਬੰਨੇ ਘੁਮਾ ਦੇ ਗਰੀ।
ਹਾਂਜੀ
ਆਹ ਸਾਰਾ ਮਾਲ ਇੱਧਰਲਾ ਵੀ ਬਕਾਊ ਆ ਬਾਈ ਕੋਲੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ, ਉੱਧਰ ਥੋੜੇ ਜਾਨਵਰ ਦਿਖਾਏ ਨੇ। ਬਕਾਊ ਇਹ ਵੀ ਆ ਗਏ ਸਾਰੇ ਜਾਨਵਰ ਆ, ਤਿੰਨੇ ਬੱਚੀਆਂ ਚੈੱਕ ਪਾਸ ਆ, ਨਾਲ ਵਾਲੀ ਝੋਟੀ ਤੇ ਇੱਕ ਕੱਟੀ ਲੱਗੀ ਹੋਈ ਆ ਤੇ ਇੱਕ ਹਜੇ ਗੱਭਣ ਕਰਾਈ ਨਹੀਂ ਆ।
ਹਾਂਜੀ ਹਾਂਜੀ, ਕਰੰਬਿੰਗ ਕਰਾਉਣ ਵਾਲੀ ਜੀ ਝੋਟੇ ਨਾਲ।
ਪਿੰਡ ਬਾਈ ਦਾ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।